ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਅੱਜ ਦੇ ਬਲੌਗ 'ਚ। ਸੋ ਸ਼ਾਮ ਦੇ ਤਕਰੀਬਨ ਛੇ ਵੱਜ ਚੁੱਕੇ ਨੇਗੇ ਤੇ ਆਪਾਂ ਨੇ ਜਾਨਵਰ ਆਪਣੇ ਛੱਡ ਲਏ ਸੀਗੇ ਤੇ ਇਹਨਾਂ ਦੇ ਖੁੱਡੇ 'ਚੋਂ ਅੱਜ ਜਿਹੜੇ ਆਂਡੇ ਨੇ ਉਹ ਮਿਲੇ ਨੇ। ਤੁਸੀਂ ਦੇਖ ਸਕਦੇ ਹੋ, ਚਾਰ ਆਂਡੇ ਮਿਲੇ ਨੇ ਇਹਨਾਂ ਦੇ ਅੱਜ ਖੁੱਡੇ 'ਚੋਂ। ਤਕਰੀਬਨ ਛੇ ਵੱਜ ਗਏ ਤੇ ਉਧਰ ਆਪਾਂ ਨੇ ਕਬੂਤਰ ਵੀ ਛੱਡ ਲਏ, ਉਹ ਫਿਰਦੇ ਨੇ। ਤੁਹਾਨੂੰ ਮੈਂ ਦਿਖਾਵਾਂ, ਆਪਣੀ ਇੱਕ ਕਬੂਤਰੀ ਨੇ ਆਂਡੇ ਵੀ ਦੇ ਰੱਖਿਆ ਦੋਸਤੋ, ਤੁਸੀਂ ਦੇਖ ਸਕਦੇ ਹੋ। ਸੋ ਪਰਸੋਂ ਚੌਥੇ ਇਹ ਆਂਡੇ ਦਿੱਤੇ ਸੀ ਕਬੂਤਰੀ ਨੇ। ਆਪਾਂ ਦੇਖਦੇ ਹਾਂ ਇਹ ਕਿਵੇਂ, ਗਰਮੀ ਦਾ ਟਾਈਮ ਆ ਵੈਸੇ ਤਾਂ, ਬੱਚੇ ਕੱਢਦੇ ਨੇ ਜਾਂ ਨਹੀਂ ਕੱਢਦੇ, ਤੇ ਆਪਾਂ ਦੇਖਾਂਗੇ। ਸੋ ਅੱਜ ਦੇ ਬਲੌਗ 'ਚ ਦੋਸਤੋ ਤੁਹਾਨੂੰ ਇੱਕ ਬਹੁਤ ਵਧੀਆ ਦਵਾਈ ਬਾਰੇ ਦੱਸਾਂਗੇ, ਜੋ ਕਿ ਪੰਛੀਆਂ ਲਈ ਵੀ ਬਹੁਤ ਵਧੀਆ ਹੁੰਦੀ ਆ, ਜਿਹੜੇ ਆਪਾਂ ਘਰੇ ਵਾਰਡ ਰੱਖਦੇ ਆ ਜਾਨਵਰ, ਕਬੂਤਰਾਂ ਲਈ ਵੀ ਬਹੁਤ ਵਧੀਆ ਹੁੰਦੀ ਹੈਗੀ ਤੇ ਆਪਣੇ ਮੁਰਗਿਆਂ ਲਈ ਵੀ ਬਹੁਤ ਵਧੀਆ ਹੁੰਦੀ ਹੈ ਦਵਾਈ। ਉਹ ਲਿਕੁਇਡ ਦਵਾਈ ਆ, ਉਹਦਾ ਨਾਂ ਅੱਗੇ ਜਾ ਕੇ ਮੈਂ ਤੁਹਾਨੂੰ ਇਸ ਬਲੌਗ 'ਚ ਦੱਸੂੰਗਾ। ਸੋ ਬਲੌਗ ਦੇ ਐਂਡ ਤੱਕ ਬਣੇ ਰਹੋ, ਬਹੁਤ ਹੀ ਜਾਣਕਾਰੀ ਵਾਲਾ ਬਲੌਗ ਹੋਊਗਾ, ਤੁਹਾਨੂੰ ਬਹੁਤ ਹੀ ਜਾਣਕਾਰੀ ਵਾਲੀਆਂ ਗੱਲਾਂ ਦੱਸਾਂਗੇ। ਬਲੌਗ ਦੇ ਐਂਡ ਤੱਕ ਬਣੇ ਰਹੋ। ਦੋਸਤੋ, ਅੱਜ ਦੇ ਬਲੌਗ ਵਿੱਚ ਆਪਾਂ ਤੁਹਾਡੇ ਨਾਲ ਇੱਕ ਬਹੁਤ ਹੀ ਵਧੀਆ ਜਿਹੜੀ ਦਵਾਈ ਹੈਗੀ, ਉਹਨੂੰ ਆਪਾਂ ਦਵਾਈ ਵੀ ਨਹੀਂ ਕਹਿ ਸਕਦੇ। ਦਵਾਈ ਉਹ ਹੁੰਦੀ ਆ ਜਿਹੜੀ ਆਪਾਂ ਕਿਸੇ ਵੀ ਜਦੋਂ ਆਪਾਂ ਨੂੰ ਕੋਈ ਦੁੱਖ ਹੁੰਦਾ ਜਾਂ ਪ੍ਰੋਬਲਮ ਹੁੰਦੀ ਆ ਉਦੋਂ ਲੈਂਦੇ ਆਂਗੇ। ਉਹਨੂੰ ਆਪਾਂ ਦਵਾਈ ਨਹੀਂ ਕਹਿ ਸਕਦੇ, ਉਹਨੂੰ ਇੱਕ ਆਪਾਂ ਸੰਜੀਵਨੀ ਬੂਟੀ ਕਹਿ ਸਕਦੇ ਆਂਗੇ ਜੇਕਰ ਆਪਾਂ ਫਾਰਮਿੰਗ 'ਚ ਗੱਲ ਕਰੀਏ। ਚਾਹੇ ਉਹ ਦੋਸਤੋ ਫਾਰਮਿੰਗ ਹੋਵੇ, ਪੋਲਟਰੀ ਫਾਰਮਿੰਗ ਹੋਵੇ ਜਾਂ ਫਿਰ ਡੇਅਰੀ ਫਾਰਮਿੰਗ ਹੋਵੇ, ਜਾਂ ਕੋਈ ਵੀ ਵੀਰ ਕਬੂਤਰਾਂ ਦਾ ਸ਼ੌਂਕ ਰੱਖਦਾ ਹੋਵੇ, ਕੁਛ ਵੀ ਇੱਦਾਂ ਦੇ ਜਾਨਵਰ ਪਾਲਦਾ ਹੋਵੇ, ਸੋ ਉਹਨਾਂ ਲਈ ਇਹ ਬਹੁਤ ਹੀ ਜਿਹੜਾ ਬਲੌਗ ਆ ਖਾਸ ਹੋਣ ਵਾਲਾ ਗਾ। ਸੋ ਅੱਜ ਆਪਾਂ ਤੁਹਾਨੂੰ ਇੱਦਾਂ ਦੀ ਇੱਕ ਦਵਾਈ ਬਾਰੇ ਦੱਸਾਂਗੇ ਜਿਹੜੀ ਕਿ ਬਹੁਤ ਹੀ ਵਧੀਆ ਜਿਹੜੀ ਸਾਬਤ ਹੁੰਦੀ ਹੈਗੀ। ਆਪਾਂ ਨੂੰ ਵੀ ਇਹ ਕਿਤੋਂ ਪਤਾ ਲੱਗਿਆ ਸੀ, ਆਪਾਂ ਪ੍ਰੈਕਟੀਕਲ ਵੀ ਕਰਕੇ ਦੇਖਿਆ ਗਾ। ਸੋ ਇਹਦਾ ਆਪਾਂ ਨੂੰ ਰਿਜ਼ਲਟ ਵੀ ਜਿਹੜਾ ਬਹੁਤ ਜ਼ਿਆਦਾ ਵਧੀਆ ਮਿਲਿਆ ਗਾ। ਸੋ ਆਪਾਂ ਤਾਂ ਹੀ ਆਪਾਂ ਤੁਹਾਡੇ ਨਾਲ ਜਿਹੜੀ ਗੱਲ ਇਹ ਸ਼ੇਅਰ ਕਰ ਰਹੇ ਹਾਂਗੇ। ਸੋ ਅੱਜ ਆਪਾਂ ਗੱਲ ਕਰਦੇ ਹਾਂ ਦੋਸਤੋ ਪੋਟਾਸੀਅਮ ਪੈਰਾ ਮੈਗਨੇਟ ਬਾਰੇ। ਇਹਨੂੰ ਆਪਾਂ ਪੰਜਾਬੀ ਦੀ ਭਾਸ਼ਾ 'ਚ ਆਪਾਂ ਜਿਹੜਾ ਲਾਲ ਦਵਾਈ ਵੀ ਇਹਨੂੰ ਕਹਿ ਦਿੰਦੇ ਆਗੇ। ਇਹਨੂੰ ਆਪਾਂ ਜੇ ਸਹੀ ਸ਼ਬਦਾਂ 'ਚ ਪੜ੍ਹੀਏ ਤਾਂ ਪੋਟਾਸੀਅਮ ਪੈਰਾ ਮੈਗਨੇਟ ਆ, ਠੀਕ ਆ ਜੀ। ਇਹ ਦੋਸਤੋ ਜਿਹੜੀ ਦਵਾਈ ਹੈਗੀ, ਇਹ ਬਹੁਤ ਹੀ ਵਧੀਆ ਦਵਾਈ ਹੈਗੀ। ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰ ਲੈਂਦੇ ਹਾਂ ਕਿ ਜਿਹੜੇ ਪਸ਼ੂਆਂ ਦੇ ਜਾਂ ਆਪਣੇ ਇਹਨਾਂ ਦੇ ਮੁਰਗਿਆਂ ਦੇ, ਮੁਰਗੀਆਂ ਦੇ ਕੋਈ ਸੱਟ ਵੱਜੇ, ਮਤਲਬ ਕਿ ਕੋਈ ਫੱਟ ਵੱਜੇ, ਠੀਕ ਹੈ ਜੀ। ਜਦੋਂ ਸੱਟ ਇਹਨਾਂ ਦੇ ਵੱਜਦੀ ਹੈਗੀ ਉਦੋਂ ਆਪਾਂ ਇਹ ਕੀ ਕਰਨਾ ਗਾ, ਸਮਝਿਓ ਹੁਣ ਤੁਸੀਂ ਗੱਲ ਨੂੰ। ਇਹ ਦੋ ਤਿੰਨ ਤਰ੍ਹਾਂ ਨਾਲ ਯੂਜ਼ ਹੁੰਦਾ ਗਾ, ਇਹ ਆਪਾਂ ਵੀ ਯੂਜ਼ ਕਰ ਸਕਦੇ ਹਾਂ ਆਪਣੇ ਲਈ ਵੀ। ਤੁਹਾਨੂੰ ਸਾਰੇ ਜਿੱਥੇ ਇੱਥੇ ਯੂਜ਼ ਹੁੰਦਾ ਉਹਦੇ ਬਾਰੇ ਆਪਾਂ ਗੱਲ ਕਰਾਂਗੇ। ਅੱਜ ਆਪਾਂ ਇਕੱਲਾ ਪੋਲਟਰੀ ਫਾਰਮਿੰਗ ਬਾਰੇ ਨਹੀਂ, ਆਪਾਂ ਅੱਜ ਜਿਹੜਾ ਪੋਟਾਸੀਅਮ ਪੈਰਾਮੈਗਨੇਟ ਆ ਜਿੱਥੇ ਜਿੱਥੇ ਯੂਜ਼ ਹੁੰਦਾ ਆਪਾਂ ਉਹ ਗੱਲ ਕਰਾਂਗੇ, ਠੀਕ ਹੈ ਜੀ। ਸਭ ਤੋਂ ਪਹਿਲਾਂ ਤਾਂ ਕਿਤੇ ਜ਼ਖਮ ਹੁੰਦਾ, ਜਿਸ ਤਰ੍ਹਾਂ ਆਪਣੇ ਡੇਅਰੀ ਫਾਰਮ ਵੀਰ ਕਰਦੇ ਨੇਗੇ ਹਨਾ, ਤੇ ਗਊਆਂ ਦਾ ਲਾ ਲਓ ਚਾਹੇ ਮੱਝਾਂ ਦਾ ਫਾਰਮ ਲਾ ਲਓ, ਕਿਸੇ ਵੀ ਜਦੋਂ ਪਸ਼ੂ ਦੇ ਸੱਟ ਵੱਜਦੀ ਹੈਗੀ, ਉਦੋਂ ਆਪਾਂ ਜਿਹੜਾ ਸੱਟ ਨੂੰ ਪਹਿਲੀ ਵਾਰ ਧੋਣਾ ਗਾ, ਉਦੋਂ ਆਪਾਂ ਇਹਦਾ ਜਿਹੜਾ ਇੱਕ ਗਲਾਸ 'ਚ ਪਾ ਲਓ ਚਾਹੇ ਇੱਕ ਡੱਬੇ 'ਚ ਪਾ ਲਓ, ਪਾਣੀ ਪਾ ਲਓ। ਇਹਦੇ ਜਿਹੜੇ ਤੁਸੀਂ ਨੇ, ਮੈਂ ਤੁਹਾਨੂੰ ਦੱਸ ਦਾਂਗਾ, ਇਹ ਜਿਹੜਾ ਦੋਸਤੋ ਬਰੀਕ ਦਾਣਿਆਂ ਦੀ ਤਰ੍ਹਾਂ ਹੁੰਦਾ ਹੈ, ਕ੍ਰਿਸਟਲ ਹੁੰਦੇ ਨੇ, ਜਿਸ ਨੂੰ ਆਪਾਂ ਨੀਲੇ ਨੀਲੇ ਕ੍ਰਿਸਟਲ ਕਹਿ ਸਕਦੇ ਆਂਗੇ। ਜੇਕਰ ਆਪਣੇ ਕਿਸੇ ਵੀ ਪਸ਼ੂ ਦੇ ਆਪਣੇ ਸੱਟ ਵੱਜਦੀ ਆ, ਉੱਥੇ ਤੁਸੀਂ ਕੀ ਕਰਨਾ, ਇੱਕ ਮੱਗ ਲੈ ਲਓ, ਕੱਪ ਲੈ ਲਓ ਐਡਾ ਸਾਰਾ ਕੋਈ ਵੀ, ਉਹ 'ਚ ਪਾਣੀ ਲੈ ਲਓ, ਉਹ 'ਚ ਇਹਦੇ ਦੋ ਤਿੰਨ ਟੁਕੜੇ ਬਰੀਕ ਬਰੀਕ, ਜਿਵੇਂ ਆਪਾਂ ਪੈਨਸਲ ਨਹੀਂ ਤਰਾਸ ਕੇ ਉਹਦਾ ਫੂਸ ਜਿਹਾ ਹੋ ਜਾਂਦਾ ਉੱਦਾਂ ਦਾ ਇਹ, ਉਹ ਤੁਸੀਂ ਬਰੀਕ ਬਰੀਕ ਤਿੰਨ ਚਾਰ ਉਹਦੇ ਪਾਰਟ ਤੁਸੀਂ ਉਹ 'ਚ ਪਾ ਲਓ, ਉਹ ਨੀਲੀ ਹੋ ਜੂਗੀ। ਜਦੋਂ ਪਾਣੀ ਸਾਰਾ ਨੀਲਾ ਹੋ ਗਿਆ, ਉਦੋਂ ਤੁਸੀਂ ਕੀ ਕਰਨਾ, ਜਿਹੜਾ ਪਸ਼ੂ ਦੇ ਸੱਟ ਵੱਜੀ ਆ ਉਹਨੂੰ ਤੁਸੀਂ ਉਹ ਪਾਣੀ ਨਾਲ ਧੋ ਸਕਦੇ ਹੋ। ਜਿਸ ਤਰ੍ਹਾਂ ਆਪਾਂ ਡੈਟੋਲ ਨਾਲ ਧੋਣੇ ਆ, ਉਸ ਤਰ੍ਹਾਂ ਇਹਦੇ ਨਾਲ ਧੋ ਸਕਦੇ ਹੋ ਚੰਗੀ ਤਰ੍ਹਾਂ। ਉਹ ਬਹੁਤ ਹੀ ਜ਼ਿਆਦਾ ਵਧੀਆ ਕੰਮ ਕਰਦਾ ਇਹ 'ਤੇ। ਉਸ ਤੋਂ ਬਾਅਦ ਜੇਕਰ ਤੁਹਾਡੇ ਕੋਲ ਨਹੀਂ ਦਵਾਈ ਹੈਗੀ ਜਿਹੜਾ ਪਸ਼ੂ ਦੇ ਸੱਟ ਵੱਜੀ ਆ ਲਾਉਣ ਨੂੰ, ਤਾਂ ਇਹਦਾ ਥੋੜ੍ਹਾ ਜਿਹਾ ਗਾੜਾ ਮਿਸ਼ਰਣ ਬਣਾ ਲਓ, ਤਾਂ ਉਹ 'ਚ ਇੱਕ ਚੁਟਕੀ ਪਾ ਲਓ, ਠੀਕ ਹੈ ਜੀ, ਚੁਟਕੀ ਪਾਣੀ ਦੀ, ਪਾਣੀ ਥੋੜ੍ਹਾ ਪਾ ਲਓ, ਉਹ 'ਚ ਇੱਕ ਚੁਟਕੀ ਇਹਦੀ ਪਾ ਲਓ ਪੋਟਾਸੀਅਮ ਪੈਰਾਮੈਗਨੇਟ ਦੀ। ਉਹਨੂੰ ਤੁਸੀਂ ਘੋਲ ਬਣਾ ਕੇ, ਗਾੜਾ ਘੋਲ ਬਣਾ ਕੇ ਕਿਸੇ ਪੱਟੀ 'ਤੇ, ਕਿਸੇ ਰੂੰ 'ਤੇ, ਕਾਟਨ 'ਤੇ ਉਹਦੇ ਨਾਲ ਜਿਹੜਾ ਜ਼ਖਮ 'ਤੇ ਲਗਾ ਸਕਦੇ ਹੋ, ਉਹਨੂੰ ਬੰਨ੍ਹ ਦਿਓ, ਤਾਂ ਉਹ ਪ੍ਰੋਪਰ ਜਿਹੜਾ ਉੱਥੇ ਕੰਮ ਕਰੂਗਾ। ਬਾਕੀ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਮੁਰਗਿਆਂ ਬਾਰੇ ਕਿ ਮੁਰਗਿਆਂ ਦੇ ਕਿਵੇਂ ਕਿਵੇਂ ਆਪਾਂ ਯੂਜ਼ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਤਾਂ ਦੋਸਤੋ, ਜੇਕਰ ਇਹਨਾਂ ਦੇ ਕਿਤੇ ਪੈਰ 'ਤੇ ਸੱਟ ਵੱਜਦੀ ਹੈ, ਜਿਸ ਤਰ੍ਹਾਂ ਪੈਰ 'ਤੇ ਇਹਨਾਂ ਦੇ ਛਾਲੇ ਹੋ ਜਾਂਦੇ ਨੇ, ਆਪਾਂ ਦੇਖਦੇ ਹਾਂ ਜਿਸ ਤਰ੍ਹਾਂ ਹੁਣ ਮੇਰਾ ਪੱਕੇ 'ਤੇ ਰੱਖਿਆ ਹੋਇਆ ਹੈਗਾ, ਕਈ ਵਾਰ ਮੈਨੂੰ ਵੀ ਪ੍ਰੋਬਲਮ ਆਈ ਹੈਗੀ ਕਿ ਇਹਨਾਂ ਦੇ ਪੈਰਾਂ 'ਤੇ ਜਿਹੜੇ ਛਾਲੇ ਹੋ ਜਾਂਦੇ ਨੇਗੇ, ਤਾਂ ਆਪਾਂ ਉਹ ਛਾਲਿਆਂ 'ਤੇ ਵੀ ਲਗਾ ਸਕਦੇ ਹਾਂਗੇ, ਜਦੋਂ ਛਾਲੇ ਫੁੱਟਦੇ ਨੇ ਉਦੋਂ ਲਗਾ ਸਕਦੇ ਹਾਂ, ਜਾਂ ਇਹਨਾਂ ਦੇ ਸੱਟ ਵੱਜੇ, ਜ਼ਖਮ ਹੋ ਜੇ, ਲਹੂ ਨਿਕਲਦਾ ਹੋਵੇ, ਉੱਥੇ ਵੀ ਲਗਾ ਸਕਦੇ ਹਾਂ, ਜਾਂ ਪਿੱਠ 'ਤੇ ਲਗਾ ਸਕਦੇ ਹਾਂ ਇਹਨਾਂ ਦੇ ਜਿੱਥੇ ਜ਼ਖਮ ਹੁੰਦਾ ਹੁੰਦਾ। ਦੂਸਰਾ ਤੁਸੀਂ ਦੋਸਤੋ ਪਾਣੀ 'ਚ ਮਿਲਾ ਕੇ ਦੇ ਸਕਦੇ ਹੋ ਇਹਨਾਂ ਨੂੰ। ਹੁਣ ਤੁਸੀਂ, ਮੈਂ ਤੁਹਾਨੂੰ ਦਿਖਾਉਣਾ ਅੱਜ ਮੈਂ ਜਿਹੜਾ ਪਾਣੀ 'ਚ ਮਿਲਾਇਆ ਹੋਇਆ, ਤੁਸੀਂ ਪਾਣੀ ਦਾ ਕ- ਰੰਗ ਦੇਖ ਲਓ, ਜਿਹੜਾ ਵੈਸੇ ਤਾਂ ਰੰਗ ਨੀਲਾ ਹੁੰਦਾ ਗਾ, ਇਹਨੂੰ ਲਾਲ ਦਵਾਈ ਬੋਲਦੇ ਨੇ। ਤੁਸੀਂ ਜਿਹੜਾ ਪਾਣੀ ਦਾ ਰੰਗ ਨੀਲਾ ਨੀਲਾ ਦੇਖ ਰਹੇ ਹੋ। ਹੁਣ ਇਹ ਪਾਣੀ 'ਚ ਕਿਉਂ ਮਿਲਾਇਆ ਮੈਂ, ਹੁਣ ਤੁਹਾਨੂੰ ਇਹ ਵੀ ਇਹਦੇ ਬਾਰੇ ਆਪਾਂ ਦੱਸਦੇ ਹਾਂ। ਦੋਸਤੋ, ਇਹ ਕੋਈ ਮੁਰਗੀਆਂ ਆਪਣੀਆਂ ਬਿਮਾਰ ਨਹੀਂ ਹੈਗੀਆਂ। ਜੇ ਤੁਸੀਂ ਸੋਚੋ ਕਿ ਬਿਮਾਰ ਨੇ ਤਾਂ ਮਿਲਾਇਆ, ਤੁਸੀਂ ਆਪਣੇ ਜਿਹੜੇ ਸਹੀ ਸਲਾਮਤ ਜਾਨਵਰ ਨੇ, ਬਿਲਕੁਲ ਸਹੀ ਨੇ, ਸਵਸਥ ਨੇ, ਤੰਦਰੁਸਤ ਜਾਨਵਰ ਨੇ, ਉਹਨਾਂ ਦੇ ਪਾਣੀ 'ਚ ਤੁਸੀਂ ਮਿਲਾ ਸਕਦੇ ਹੋਗੇ। ਇਹਦਾ ਕੋਈ ਸਾਈਡ ਇਫੈਕਟ ਨਹੀਂ, ਬਲਕਿ ਜਿਹੜੀਆਂ ਇਹ ਇਹਨਾਂ ਨੂੰ ਬਿਮਾਰੀਆਂ ਲੱਗਦੀਆਂ ਨੇ, ਬਹੁਤ ਸਾਰੀਆਂ ਬਿਮਾਰੀਆਂ ਨਾਲ ਲੜਨ ਦੀ ਸਮਤਾ ਵਧਾਉਂਦਾ ਗਾ। ਮਤਲਬ ਕਿ ਬਿਮਾਰੀਆਂ ਨਾਲ ਲੜਨ ਦੀ ਇਹਨਾਂ 'ਚ ਕਪੈਸਿਟੀ ਵੱਧਦੀ ਹੈਗੀ ਜਦੋਂ ਇਹ ਪਾਣੀ ਪੀਂਦੇ ਨੇ। ਇਹ ਤੁਸੀਂ ਹੁਣ ਆਪਾਂ ਗੱਲ ਕਰ ਲੈਂਦੇ ਕਿੰਨੇ ਵਾਰ ਵਰਤਣਾ। ਇਹ ਦੋਸਤ ਤੁਸੀਂ ਹਫ਼ਤੇ 'ਚ ਲਗਭਗ ਦੋ ਵਾਰ ਤੁਸੀਂ ਇਹਨਾਂ ਨੂੰ ਪਾਣੀ 'ਚ ਪਾ ਸਕਦੇ ਹੋਗੇ, ਇਹਦਾ ਕੋਈ ਸਾਈਡ ਇਫੈਕਟ ਨਹੀਂ। ਹੁਣ ਤੁਹਾਨੂੰ ਦੱਸਦਾ ਮਾਤਰਾ ਕਿੰਨੀ ਪਾਉਣੀ ਆ ਪਾਣੀ 'ਚ, ਇਹ ਧਿਆਨ ਨਾਲ ਸੁਣ ਲਓ, ਕਿਉਂਕਿ ਜੇਕਰ ਆਪਾਂ ਜ਼ਿਆਦਾ ਮਾਤਰਾ ਪਾ ਦਈਏ ਤਾਂ ਦਿੱਕਤ ਵੀ ਆ ਸਕਦੀ ਆ। ਸੋ ਬਿਲਕੁਲ ਜਿਸ ਤਰ੍ਹਾਂ ਮੇਰਾ ਹੁਣ ਕੂੰਡੇ 'ਚ ਪਾਣੀ ਪਾਇਆ ਹੋਇਆ, ਤੁਸੀਂ ਆਈਡੀਆ ਲਗਾ ਲਿਓ, ਇਹ ਕੂੰਡੇ 'ਚ ਮੈਂ ਸਿਰਫ ਇਹਦੇ ਦੋ ਤਿੰਨ ਦਾਣੇ ਪਾਏ ਨੇ। ਉਹ ਦਾਣੇ ਨੇ ਕੋਈ ਗੋਲ ਕੋਈ ਲੰਬਾ ਜਿਹਾ, ਠੀਕ ਹੈ ਨਾ, ਉਹ ਮੈਂ ਦੋ ਤਿੰਨ ਦਾਣੇ ਪਾਏ ਨੇਗੇ। ਉਹਦੇ ਨਾਲ ਬਿਲਕੁਲ ਕਹਿਣ ਤੋਂ ਭਾਵ ਪਾਣੀ ਗਾੜਾ ਨਾ ਹੋਵੇ, ਗਾੜਾ ਕਲਰ ਨਾ ਫੜੇ, ਹਲਕਾ ਜਿਹਾ ਕਲਰ ਰਹੇ। ਜੇਕਰ ਆਪਾਂ ਮੁਰਗੀਆਂ ਨੂੰ ਦੇਣਾ ਤਾਂ ਇਹ ਇਹਨਾਂ ਲਈ ਬਹੁਤ ਹੀ ਜ਼ਿਆਦਾ ਲਾਹੇਵੰਦ ਹੋਊਗਾ ਤੇ ਇਹਨਾਂ ਨੂੰ ਕੋਈ ਵੀ ਬਿਮਾਰੀ ਨਹੀਂ ਲੱਗੂਗੀ। ਤੇ ਗਰਮੀਆਂ 'ਚ ਖਾਸ ਕਰਕੇ ਇਹਨਾਂ ਨੂੰ ਇਹ ਪਾਉਣਾ ਚਾਹੀਦਾ। ਬਾਕੀ ਜਿਹੜਾ ਇਹਨਾਂ ਨੂੰ ਤੁਸੀਂ ਹੁਣ ਗਰਮੀ ਦਾ ਸਮਾਂ ਗਾ, ਪਾਣੀ ਵੱਧ ਤੋਂ ਵੱਧ ਦਿਓ। ਪਾਣੀ 'ਚ ਤੁਸੀਂ ਬਰਫ਼ ਪਾ ਕੇ ਵੀ ਦੇ ਸਕਦੇ ਹੋ, ਪਾਣੀ ਠੰਡਾ ਦੇ ਸਕਦੇ ਹੋ ਇਹਨਾਂ ਨੂੰ। ਇਹ ਬਹੁਤ ਸ਼ੌਂਕ ਨਾਲ ਪੀਂਦੇ ਨੇ। ਗਰਮੀ ਬਹੁਤ ਜ਼ਿਆਦਾ ਹੋ ਗਈ ਦੋਸਤੋ, ਗਰਮੀ ਹੋਣ ਕਰਕੇ ਤੁਸੀਂ ਇਹਨਾਂ ਦਾ ਘੱਟੋ ਘੱਟ ਦਿਨ 'ਚ ਦੋ ਜਾਂ ਤਿੰਨ ਵਾਰ ਜਿਹੜਾ ਪਾਣੀ ਚੇਂਜ ਕਰੋ, ਕਿਉਂਕਿ ਹੁਣ ਤੁਸੀਂ ਦੇਖ ਸਕਦੇ ਹੋ ਕਿ ਆਪਾਂ ਨੂੰ ਵੀ ਬਹੁਤ ਲੱਗਦੀ ਆ, ਇਹ ਵੀ ਬਹੁਤ ਜ਼ਿਆਦਾ ਗਰਮੀ ਮੰਨਦੇ ਹੁੰਦੇ ਨੇ। ਮੁਰਗੀ 'ਚ ਦੋਸਤੋ ਸੌ ਡਿਗਰੀ ਟੈਂਪਰੇਚਰ ਆਮ ਰਹਿੰਦਾ ਗਾ। ਜਦੋਂ ਸੌ ਡਿਗਰੀ ਟੈਂਪਰੇਚਰ ਨਾਲ ਆਮ ਰਹਿੰਦਾ ਗਾ ਤਾਂ ਤੁਸੀਂ ਦੇਖ ਲਓ ਇਹਨਾਂ ਨੂੰ ਹੁਣ ਗਰਮੀ ਕਿੰਨੀ ਲੱਗਦੀ ਹੋ। ਸੋ ਆਪੋ ਆਪਦੇ ਜਾਨਵਰਾਂ ਦਾ ਪੂਰਾ ਖਿਆਲ ਰੱਖੋ, ਗਰਮੀ ਦਾ ਸਮਾਂ ਗਾ। ਬਾਕੀ ਬਲੌਗ ਵਧੀਆ ਲੱਗਦੇ ਹੁੰਦੇ ਨੇ ਦੋਸਤੋ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਸੀਂ ਕਿੱਥੋਂ ਦੇਖ ਰਹੇ ਹੋ ਆਪਾਂ ਨੂੰ, ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਲਾਈਕ ਕਮੈਂਟ ਕਰਿਆ ਕਰੋ ਤੇ ਚੈਨਲ ਨੂੰ ਜ਼ਿਆਦਾ ਤੋਂ ਜ਼ਿਆਦਾ ਵੀਰ ਸਬਸਕ੍ਰਾਈਬ ਕਰੋ। ਤੁਸੀਂ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ। ਆਪਾਂ ਤੁਹਾਡੇ ਲਈ ਇਸੇ ਤਰ੍ਹਾਂ ਡੇਲੀ ਕੋਈ ਨਾ ਕੋਈ ਬਲੌਗ ਬਣਾਇਆ ਕਰਾਂਗੇ। ਪਹਿਲਾਂ ਆਪਾਂ ਦੂਸਰਾ ਬਲੌਗ ਬਣਾਉਂਦੇ ਹੁੰਦੇ ਸੀਗੇ, ਹੁਣ ਆਪਾਂ ਜਿਹੜਾ ਫੇਸ ਦਿਖਾ ਕੇ ਬਲੌਗ ਬਲੌਗ ਬਣਾਉਣੇ ਆ। ਕਈ ਵੀਰਾਂ ਦੀ ਡਿਮਾਂਡ ਸੀ ਕਿ ਤੁਸੀਂ ਆਪਣਾ ਚਿਹਰਾ ਦਿਖਾਇਆ ਕਰੋ, ਅੱਗੇ ਆਓ। ਸੋ ਆਪਾਂ ਇਸ ਲਈ ਤੁਹਾਡੀ ਡਿਮਾਂਡ ਤੇ ਆਪਾਂ ਆਪਾਂ ਅੱਗੇ ਆਉਣ ਲੱਗ ਗਏ। ਸੋ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਆ ਕਰੋ, ਤੁਹਾਡੇ ਸਪੋਰਟ ਦੇ ਸਿਰ ਤੇ ਹੀ ਆਪਾਂ। ਸੋ ਬਲੌਗ ਨੂੰ ਅੰਤ ਤੱਕ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜੀ।